ਕੁੱਤੇ ਆਖੇ ਬਾਪੂ ਨੂੰ ਕਿਤੇ ਵੰਡ ਮੇਰੇ ਨਾਲ ਕਾਣੀ ਨੂੰ ਸੱਸ ਨੂੰ ਮਤ ਦੇਵੇ ਬਣਦੀ ਆਪਣੇ ਆਪ ਸਿਆਣੀ ਨੂੰ ਸੱਸ ਨੂੰ ਮਤ ਦੇਵੇ ਬਣਦੀ ਆਪਣੇ ਆਪ ਸਿਆਣੀ ਅश्चਰਜ ਕਰਨ ਗੱਲਾਂ ਚਲਦੀ ਘਰ ਘਰ ਵਿੱਚ ਉਸਿਆਰੇ ਪੈਸਾ ਪਿਓ ਦੁਨੀਆਂ ਦਾ ਨਾ ਕੋਈ ਗੂੜੇ ਰਿਸ਼ਤੇਦਾਰੀ ਪੈਸਾ ਪਿਓ ਦੁਨੀਆਂ ਦਾ ਨਾ ਕੋਈ ਗੂੜੇ ਰਿਸ਼ਤੇਦਾਰੀ ਕੁੜੀਆਂ ਵੀ ਦੇਣਾ ਦੋਸ਼ ਪਰਾਨੋ ਕਾਦਾ ਫਿਰ ਨਾਨਕ ਕੀ ਸ਼ਕਾ ਤੇ ਮਾਮਾ ਕਿਵੇਂ ਪੁਗਾਉ ਵਾਦਾ ਫਿਰ ਨਾਨਕ ਕੀ ਸ਼ਕਾ ਦੇ ਰਪਤੀਜੇ ਨੂੰ ਚਾਚਾ ਸੋਵਾਰੇ ਜਿੰਦਵਾਰੇ ਲੱਖ ਵਾਰੇ ਵਰ ਜਲਏ ਬੱਚੇ ਚਲਦੇ ਆਪ ਮੁਹਾਰੇ ਲੱਖ ਵਾਰੇ ਵਰ ਜਲਏ ਬੱਚੇ ਚਲਦੇ ਆਪ ਮੁਹਾਰੇ ਹਾਂ ਜੋ ਕੁਝ ਵਿਰ ਲੈਨੇ ਉੱਚੇ ਮਹਿਲ ਕੋਠੀਆਂ ਤੇ ਰਹਿ ਗਿਆ ਨਾਮ ਫਲਾਣਾ ਸਿਓ ਦਾ ਮੋੜ ਆਉ ਵਿਦੇਸ਼ਾਂ ਚੋਂ ਮਾ ਪਾਵੇ ਹੀ ਆਸ ਤੇ ਜਾਂਦਾ ਮੋੜ ਆਉ ਵਿਦੇਸ਼ਾਂ ਚੋਂ ਮਾ ਪਿਓਏ ਹੀ ਆਸ ਤੇ ਜਾਂਦਾ ਉਤ ਕੱਲਾ ਕਹਿ ਰਾਸੀ ਉਹਦੀ ਮਤ ਪੁੰਡਾ ਨੇ ਮਾਰੀ ਹੌਣ ਸੱਤ ਸਤੇ ਸੋਰਾ ਵੀ ਘਰ ਵਿੱਚ ਘਟਦੇ ਨੇ ਲਾਚਾਰੀ ਪੈਸਾ ਪਿਉ ਦੁਨੀਆ ਦਾ ਨਾ ਕੋਈ ਗੂੜੇ ਰਿਸ਼ਤੇ ਧਾਰੇ ਪੈਸਾ ਪਿਉ ਦੁਨੀਆ ਦਾ ਨਾ ਕੋਈ ਗੂੜੇ ਰਿਸ਼ਤੇ ਧਾਰੇ ਚੱਲੇ ਹੁਕਮ ਜਠਾਣੀ ਦਾ फेर पांडे ਖੜਕਣ ਬਈ ਅੱਡੋ ਅੱਡ ਹੋਣ ਦੀ ਤਿਆਰੀ ਪੈਸਾ ਪਿਉ ਦੁਨੀਆਂ ਦਾ ਨਾ ਕੋਈ ਗੂੜੇ ਰਿਸ਼ਤੇਦਾਰੀ ਪੈਸਾ ਪਿਉ ਦੁਨੀਆਂ ਦਾ ਨਾ ਕੋਈ ਗੂੜੇ ਰਿਸ਼ਤੇਦਾਰੀ ਬਸ ਮਾਰੇ لالਚਾਂ ਦੀ ਫਸ ਗਏ ਕਈ ਵਿਦੇਸ਼ ਚ ਜਾ ਕੇ ਧੱਗੇ ਬਾਜ ਜੰਟਾ ਨੇ ਪੇਜ ਤੇ ਜਲੀ ਪਾਸ ਬਣਾ ਕੇ ਧੱਗੇ ਬਾਜ ਜੰਟਾ ਨੇ ਪੇਜ ਤੇ ਜਲੀ ਪਾਸ ਬਣਾ ਕੇ ਕਰ ਅੱਦ ਦੇਖਾ ਲੈਂਦਾ ਇੱਥੇ ਬਿਲਕੇ ਮੋ ਵਿਚਾਰੀ ਕਰ ਅੱਦ ਦੇਖਾ ਲੈਂਦਾ ਇੱਥੇ ਬਿਲਕੇ ਮੋ ਦੁਖਿਆਰੀ ਪੈਸਾ ਉਹ ਦੁਨੀਆ ਦਾ ਨਾ ਕੋਈ ਗੂੜੇ ਰਿਸ਼ਤੇ ਧਾਰੇ ਪੈਸਾ ਪਿਉ ਦੁਨੀਆ ਦਾ ਨਾ ਕੋਈ ਗੂੜੇ ਰਿਸ਼ਤੇ ਧਾਰੇ ਲੱਖ ਲਾਨਤ ਉਹਨਾਂ ਤੇ ਜਿਨ੍ਹਾਂ ਨੇ ਬੱਚੇ ਵੀ ਨਾ ਬਖਸ਼ੇ ਲੱਖ ਲਾਨਤ ਉਹਨਾਂ ਤੇ ਜਿਨ੍ਹਾਂ ਨੇ ਬੱਚੇ ਵੀ ਨਾ ਬਖਸ਼ੇ ਖਾ ਗਏ ਵਜੀ ਪਿਆਨੂ ਇਹ ਤਾਂ ਸਣੇ ਕਿਤਾਬਾਂ ਬਸਤੇ ਖਾ ਗਏ ਵਜੀ ਪਿਆਨੂ ਇਹ ਤਾਂ ਸਣੇ ਕਿਤਾਬਾਂ ਬਸਤੇ ਕੀ ਕਹਿਣੇ ਉਹਨਾਂ ਦੇ ਜਿਨ੍ਹਾਂ ਦੀ ਕੁਰਸੀ ਤੇ ਸਰਦਾਰੀ ਪੈਸਾ ਪਿਉ ਦੁਨੀਆਂ ਦਾ ਨਾ ਕੋਈ ਗੂੜੇ ਰਿਸ਼ਤੇ ਸ਼ਤੇਦਾਰੇ ਮੈਂ ਬਹੁਤਾ ਸਿਆਣਾ ਨਹੀਂ ਗੁਰਦਿਤ ਗੋਰ ਗੱਲ ਤੇ ਕਰੀਏ ਮੈਂ ਬਹੁਤਾ ਸਿਆਣਾ ਨਹੀਂ ਗੁਰਦਿਤ ਗੋਰ ਗੱਲ ਤੇ ਕਰੀਏ ਰੱਖ ਸੰਭ ਪੰਜਾਬ ਬਲੋ ਸ਼ਤੇ ਦਾਰੀ